ਮੈਂ ਸਾਰੇ ਤਿਆਰ ਬੁਤਕਣਾ ਲੱਗਿਆ ਤਾਂ ਆਲਾ ਸਿਰੋ ਬੰਦੇ ਕਿੱਥੇ ਗਏ ਉਹ ਬੰਦੇ ਸਾਰੇ ਕੋਟੀ ਕੋਟੀ ਪੜੇ ਜਿੱਦੋ ਕੇ ਉਹ ਸਭ ਕੋਟੀ ਕੋਟੀ ਪੜੇ ਰਹੇ ਨੇ ਮਾਲੀ ਹੱਡੀ ਕਿ ਆਉਂਦੇ ਸਭ ਕੁਝ ਹੈ ਬਰਾਬਰ ਬਰਾਬਰ ਆਜ ਕੇ ਦੇ ਜੁੜੇ ਲਾ ਬੋ ਕੋ ਲਾਈਟ ਲਾ ਦਾ ਤਾਲਾ ਪਾ ਦਿੱਤਾ ਹਾਂ ਨਾ ਉਹ ਕਿਹਦੇ ਚੱਲਦਾ ਭਾਈ ਇਹ ਕੋਸੀ ਮੈਂ ਚੱਲਦਾ ਮੈਂ ਕਿਹਾ ਇਹਨਾਂ ਨੇ ਜਿਹੜਾ ਬਾਹਰ ਦੇ ਦਵਾਰ ਕੋਈ ਘਰੇ ਮੈਂ ਦੁਕਾਨੇ ਬੈਠਾ ਮੈਂ ਕੈਮਰੇ ਵੇਚਣ ਲਿਆ ਜਿਹਨਾਂ ਬਾਹਰਲਾ ਤਾਲਾ ਤੋੜਿਆ ਇਸ ਦਵਾਰ ਦੇ ਉੱਤੇ ਆ ਕੇ ਬੰਦ ਕਰਿਆ ਪੰਨੇ ਦੀ ਮਾਸੀ ਹੈਹੀ ਘੜੀ ਹੈਗੀ ਇਹਨੇ ਇਹਨੇ ਕਿਰਾਇਆ ਦਿੱਤੀ ਅਨੂ ਤੇ ਸਾਡੇ ਕੋਲ ਤੋਂ ਟੇਨ ਲਾ ਗਏ ਨਾ ਕੋਟੀ ਗੱਦੀ ਕਰ ਨੁਦਰਾ ਦੁਆ ਪੰਦਾ ਸਾਡੇ ਤੇ ਨਹੀਂ ਤੁਸੀਂ ਤੁਹਾਡੇ ਤੇ ਕਰਾਈ ਦਾ ਰਾਇਦਾ ਭਾਈ ਕਰਾਈ ਦਾ ਰਾਇਦਾ ਹਾਂਜੀ ਕਰਾਈ ਦਾ ਰਾਇ ਭਾਈ ਤੇ ਕਰਾਈ ਦਾ ਰਾਇ ਥੋੜੀ ਪੋਟੀ ਤੋੜ ਦੇ ਤਾਲੇ ਤੋੜ ਕੇ ਪਰ ਵੜ ਜੀ ਅੰਦਰ ਮੇਰਾ ਸੋਨੀ ਦਾ ਮਾਰ ਭਾਈ 6 ਹੈ ਭਾਈ ਸਾਡੇ ਕੋ ਆਹ ਕੋਟਾ ਲੈ ਕਿੰਨਾ ਭਰ ਪਣ ਦੇ ਦੂਆ ਹਾਂਜੀ ਤੁਹਾਡਾ ਜੋ ਵੀ ਹੈਗਾ ਉਹ ਗੂਗਲ ਪੇ ਪੈਂਦਾ ਕੀਤਾ ਲਓ ਸਾਰੇ ਰਿਕਾਰਡ ਲੈ ਗਏ ਹੋਣਗੇ ਜੋ ਵੀ ਕਰਾਇਆ ਦਾ ਜੋ ਵੀ ਹੈਗਾ ਰਿਕਾਰਡ ਹੁਣ ਵੀ ਹੁਣ ਫਿਰ ਹਾਲ ਜਿਹੜਾ ਅੱਜ ਭਜੀ ਰਹਿ ਰਹੇ ਮੇਰਾ ਨਾਮ ਦੱਸ ਕੀ ਮੇਰਾ ਨਾਮ ਰਵੀ ਕੁਮਾਰ ਪੁੱਤ ਜੀ ਪ੍ਰਕਾਸ਼ ਚੰਦ ਜੋ ਕਿ ਮੈਂ ਮਕਾਨ ਮਾਰਚ ਮਹੀਨੇ ਡਬਲ ਉਪਰਲੇ ਮੰਜ਼ਲੇ ਕਮਰਾ ਰਸੋਈ ਲਾਰੀਨ ਬਾਸਮ ਲਿਆ ਸੀ ਨੋਬਲਜੀਤ ਕੋ ਮੈਨੂੰ ਜਸ ਕਰਨੇ ਦਵਾ ਸੀ ਜਮੀ ਨੇ ਠੀਕ ਹੈ ਮੌਦੇ ਹੱਥ ਕਰਾਇਆ ਪੇ ਜੋਰੇ ਗੂਗਲ ਪੇ ਵਿੱਚ ਪੈਸੇ ਪਾਏ ਮੰਨਿਸਟਾ ਮਾਲਗਿਸਟਾਮ ਤੇ ਸਾਈਨ ਕਰਾ ਕੇ ਲੈ ਕੇ ਦੇ ਗਿਆ ਮੇਰੇ ਫਾਦਰ ਦੀ ਡੈਥ ਹੋਈ 7 ਤਰੀਕ ਨੂੰ ਠੀਕ ਹੈ ਜੀ ਮੈਂ ਉਹਦੇ ਉਹਦੇ ਦਰਮਿਆਨ ਮੈਂ ਆਪਣੇ ਕਹਿੰਦੇ ਨੇ ਰਸਮ ਕਰਿਆ ਦੇ ਵਿੱਚ ਲੱਗੇ ਮੇਰੇ ਪਰਿਵਾਰ ਗਿਆ ਸਾਰਾ ਉੱਥੇ ਜਦ ਮੈਂ ਦੁਕਾਨ ਤੇ ਬੈਠਾ ਜੀ ਮੈਂ ਆਪਣੇ ਕੈਮਰੇ ਲੱਗੇ ਆ ਤੇ ਜਦੋਂ ਮੈਂ ਆਪਣੇ ਕੈਮਰੇ ਵੇਖੇ ਤੇ ਮੈਂ ਕੈਮਰੇ ਵੇਖੇ ਤੇ ਵੇਖਿਆ ਕਿ ਮੇਰੇ ਬਾਹਰਲੇ ਤਾਲੇ 5-7 ਵਿਅਕਤੀ ਤਾਲੇ ਨੂੰ ਹਲਾ ਕੇ ਚੰਗੀ ਤਰ੍ਹਾਂ ਤੋੜਦੇ ਪਏ ਸੀ ਮੈਂ ਆਪਣੀ ਦੁਕਾਨ ਤੋਂ ਭੱਜ ਕੇ ਆਇਆ ਤੇ ਵੇਖਿਆ ਕਿ ਕਟਰ ਨਾਲ ਅੰਦਰ ਬਾਹਰਲਾ ਤਾਲਾ ਤੋੜਤਾ ਆ ਇਹਨਾਂ ਨੇ ਤਾਲਾ ਤੋੜ ਗਿਆ ਤਾਲਾ ਪਿਆ ਵਾ ਮੈਂ ਆ ਕੇ ਆਪਣਾ ਨਵਾਂ ਤਾਲਾ ਲਾਇਆ ਅੰਦਰ ਕੀਟੀਗੜ ਨੂੰ ਤਾਲਾ ਲੱਗਾ ਹੀ ਉਹ ਕਟਣਾ ਵੜਦੇ ਪਈ ਸੀ ਜਿਹੜਾ ਥਰਲਿੰਦ ਦੁਕਾਨ ਵਾਲੇ ਉਹਨਾਂ ਦਾ ਰੈਡੀਮੇਡ ਦਾ ਕੰਮ ਆ ਆਪਣਾ ਬਾਲਾ ਜੀ ਕਲੈਕਸ਼ਨ ਵਾਲੇ ਉਹ ਆਪਣੀ ਦੁਕਾਨ ਤੇ ਬੈਠੇ ਉਹਦੀ ਮਦਰ ਆਪਣੀ ਮਾਸੀ ਕੋਲ ਦੀ ਮੰਨਾਂ ਦੀ ਮਾਸੀ ਕੋਲ ਗਈ ਸੀ ਜਦੋਂ ਉਹਨਾਂ ਨੂੰ ਫੋਨ ਕਰਕੇ ਸੱਦਿਆ ਤੁਸੀਂ ਕਟਰ ਕੱਟਦੇ ਪਈ ਉਹ ਜਦੋਂ ਉਹ ਆਏ ਤੇ ਵੜ ਕੇ ਭੱਜ ਕੇ ਆਪਣੇ ਕੋਠੀ ਚ ਵੜ ਗਏ ਵੇਖੋ ਅਸੀਂ ਇਹਨਾਂ ਨੂੰ ਕੋਠੀ ਦਾ ਸਟੇਲ ਲਿੱਤਾ ਸਾਨੂੰ ਵੇ ਸਾਨੂੰ ਕਹਿੰਦੇ ਪਏ ਜੀ ਇਹ ਕੈਮਰਿਆ ਦਾ ਸਾਨੂੰ ਲਿੰਕ ਦਿਓ ਸਾਡੀ ਧੀਆ ਪਹਿਣਾ ਆਈਆਂ ਇਹਨਾਂ ਨੂੰ ਕੈਮਰਾ ਲਿੰਕ ਕਿੱਦਾਂ ਦੇ ਰਹੀਏ ਸਾਡੀ ਮਾਂ ਨੇ ਵੀ ਨਗੜਾ ਪਹਿਣਨੇ ਵੀ ਨਗੜਾ ਧੀਨੇ ਵੀ ਨਗੜਾ ਇਹਨਾਂ ਨੂੰ ਕੈਮਰਾ ਲਿੰਕ ਕਿਉਂ ਦਈਏ ਇਹਦੀ ਜਿਹੜ ਜਾ ਕੇ ਕਹਿੰਦਾ ਕੋਠੀ ਖਾਲੀ ਕਰ ਦੇ ਕੋਠੀ ਖਾਲੀ ਕਿਉਂ ਕਰੀਏ ਆਪਾਂ ਆਈ ਇਹਨੂੰ ਤੇ ਵੇਂਦੇ ਘਟੋ ਕੱਢ ਨਹੀਂ ਦੇਆ ਮੈਂ ਤੀਜੇ ਮਹੀਨੇ ਕੋਠੀ ਲਿੱਤੀ ਜੇ ਅੱਜ ਕਹਿੰਦਾ 8ਵਾਂ ਮਹੀਨਾ 5-6 ਮਹੀਨੇ ਹੋਈ ਗਏ ਸਰ ਕਿਰਾਇਆ ਤੁਸੀਂ ਸਰ ਦੇ ਰਿਆ Google Pay ਕੀਤਾ ਤੇ ਥੱਲੜੇ ਵਾਲਿਆਂ ਨੇ Google Pay ਕਰ ਰਹੇ ਉਹਨਾਂ ਨੂੰ ਦੋ ਵੀ ਮਹੀਨੇ ਵਿਚਾਰਾਂ ਕੋਠੀ ਕਰਾ ਦਿੱਤੇ ਆ ਉਹਨਾਂ ਨੂੰ ਕਹਿੰਦੇ ਕੋਠੀ ਖਾਲੀ ਕਰੋ ਭਾਈ ਜੀ ਕੋ ਕੰਦੇ ਨੇ ਆਪਣੇ ਝੋਪੜੀਆਂ ਜਿਹੜਾ ਨੇ ਅਸੀਂ ਕੋਈ ਭਈਏ ਐ ਕੋਈ ਗੁੰਡਾ ਰਾਜਵੇ ਜਿਹੜਾ ਅਸੀਂ ਧੋਕੇ ਧੰਗ ਬਸੀ ਕਿ ਪਰ ਤੇ ਲੋਬਾਰ ਸਾਡਾ ਮਾਨਯੋਗ ਅਦਾਲਤ ਦੇ ਵਿੱਚ ਕੇਸ ਚੱਲ ਰਿਹਾ ਠੀਕ ਹੈ ਜੀ ਸਾਨੂੰ ਸਟੇ ਮਿਲਿਆ ਵਾ ਥੱਲੇ ਵਾਲੀ ਪਾਰਟੀ ਨੂੰ ਸਟੇ ਮਿਲਿਆ ਵਾ ਠੀਕ ਨੇ ਸਾਡੇ ਨਾਲ ਧੱਕਾ ਹੁੰਦਿਆ ਹੁਸ਼ਿਆਰਪੁਰੋ ਲਿਆ ਕੇ ਗੁੰਡੇ ਲਿਆ ਕੇ ਸਾਡੇ ਮਕਾਨ ਦੇ ਤਾਲੇ ਤੋੜਿਆ ਸਾਡਾ ਗੇਟ ਤੋੜਿਆ ਮੇਰੇ ਅੰਦਰ ਕੀਮਤੀ ਸਮਾਨ ਪਿਆ ਜੇ ਮੇਰਾ ਸਮਾਨ ਚੋਰੀ ਹੋਇਆ ਇਹਦੇ ਜ਼ਿੰਮੇਵਾਰ ਐ ਹੋਣਗੇ ਨੋਬਲਜੀਤ ਜਿਹੜੇ ਨਾਲੇ ਬੰਦੇ ਆਏ ਆ ਮੈਂ ਕੈਮਰੇ ਚ ਮੂਵੀ ਕੱਢ ਲਈ ਆ ਮੈਂ ਨਾਲ ਪੇਸ਼ ਕਰਾਂਗਾ ਮਾਨਯ ਉਹਤ ਮੌਕੇ ਤੇ ਆਈ ਪੁਲਿਸ ਨੇ ਅਨੁਸ਼ਵਾਸਨ ਦਵਾਇਆ ਕਿ ਜਿਹੜੀ ਬੰਦੀ ਕਾਰਵਾਈ ਕਰਾਂਗੇ ਸਾਰੇ ਸਾਰੇ ਡਾਕੂਮੈਂਟ ਦੋਨੇ ਤੇ ਨਾਲ ਲੈ ਕੇ ਉੱਤੇ ਆਓ ਇੰਨੇ ਕੋਈ ਕੋਈ ਡਾਕੂਮੈਂਟ ਨਹੀਂ ਹੈ ਰਹਾ ਇਹਨੇ ਕੋਈ ਝੂਠੀ ਆਪਣੀ ਮਾਸੀ ਸੱਚੀ ਚਾਚੀ ਤਾਈ ਬਣਾਈ ਆ ਕਹਿੰਦਾ ਇਹ ਮਕਾਨ ਮੇਰਾ ਜੇ ਕੋ ਅੱਗੇ ਲੈ ਸਾਡੂ ਇਹਨੇ ਕਿ ਅਸੀਂ ਮੈਂ ਮਾਲਕ ਆ ਇਹ ਮਕਾਨ ਦੇ ਤੇ ਮਾਲਕ ਹੋਵੇ ਲੱਖ ਹੋਵੇ ਅਸੀਂ ਨੂੰ ਕਰਾ ਦਿੱਤਾ ਪਰ ਇਹਦਾ ਇਖਤਿਆਰ ਥੋੜੀ ਜੀ ਸਾਡੀ ਪੀਆ ਭੈਣਾਂ ਨੰਗਣਾ ਤੋਂ ਤੁਹਾਨੂੰ ਕਹਿੰਦਾ ਲਿੰਕ ਦਿਓ ਅਸੀਂ ਕਿਉਂ ਲਿੰਕ ਦੀਏ ਕੈਮਰੇ ਦਾ ਜੀ ਆ ਲੋ ਜੀ ਗੋਰਵ ਕੁਮਾਰ ਦਾ ਮਾਨਜੋਗ ਸ਼੍ਰੀ ਗੋਰਵ ਕੁਮਾਰ ਜੱਜ ਸਾਹਿਬ ਦੀ ਕੋਰਟ ਦਾ ਸਟੇ ਇਸ ਕਿਤਾਹ ਸਾਰ ਇਹਨਾਂ ਦੇ ਆ ਦੇਖੋ ਇਹ ਸ਼ਹਿਰ ਬਰੋ ਆ ਕੇ ਗੁੰਡਾ ਕਰਦੀ ਕਰਦੇ ਬਿਤੇ ਭਈਏ ਥੋੜੀ ਵਾਸਤੇ ਬੇਨੇ ਸਮਾਨ ਚੁੱਕ ਕੇ ਚੱਲ ਪਾ ਆਪਣੇ ਕੰਨ ਦੇਣਾ ਆਪਣੀ ਝੌਂਪੜੀ ਖਾਲੀ ਕਰਦੇ ਝੌਂਪੜੀਆਂ ਤਾਂ ਖਾਲੀ ਹੋ ਜਾਂਦੀਆਂ ਨੇ ਐਸੀ ਇਨਸਾਨ ਵਾਂ ਅਸੀਂ ਵੀ ਕਹਿੰਦੇ ਨਾ ਕਹਿੰਦੇ ਆਪਣਾ ਰੋਸਵਾ ਰੱਖਦੇ ਸ਼ਹਿਰ ਦੇ ਵਿੱਚ ਜੀਰਜੀ ਤਾਰਾ ਨਾਮ ਕੀ ਹੈ ਜੀ ਮੇਰਾ ਨਾਮ ਰਣਵੀਰ ਸਿੰਘ ਸਰ ਨੋਬਲ ਜੀ ਫੋਨ ਜੀ ਇਹਨਾਂ ਦਾ ਉਹ ਮੇਰੇ ਬ੍ਰਦਰ ਆ ਜੀ ਹਾਂ ਜੀ ਸਰ ਕੀ ਮੈਟਰ ਆ ਜਿਹੜਾ ਮੈਟਰ ਇੱਥੇ ਸਾਡਾ ਮਕਾਨ ਹੈਗਾ ਜੀ ਗੋਤ ਗੋਕ ਲੈਵਨੀ ਵਿੱਚ ਤੇ 31 ਨੰਬਰ ਮਕਾਨ ਦਾ ਸਾਡਾ ਹੈਗਾ ਤੇ ਅੱਜ ਤੋਂ 3 ਕੁ ਮਹੀਨੇ ਪਹਿਲਾਂ ਅਸੀਂ ਜਿਹੜਾ ਇਹਨੂੰ ਕਿਰਾਏ ਤੇ ਦਿੱਤਾ ਸੀਗਾ ਤੇ ਥਲੜਾ ਪੋਰਸ਼ਨ ਜਿਹੜਾ ਆ ਉਹ ਅਸੀਂ ਕਿਰਾਏ ਦੇ ਉੱਪਰ ਦਿੱਤਾ ਸੀਗਾ ਤੇ ਅੱਜ ਜਦੋਂ ਅਸੀਂ ਆ ਕੇ ਦੇਖਿਆ ਤਾਂ ਇਹਨਾਂ ਨੇ ਸਾਰੇ ਜਿਹੜੇ ਲੋਕ ਆ ਉਹ ਆਪਣੇ ਬਦਲੇ ਹੋਏ ਸੀ ਆਪਣੇ ਇੱਥੇ ਜਿੰਦੇ ਮਾਰਲੇ ਹੋਏ ਸੀ ਤੇ ਕਿਉਂਕਿ ਦੇਖੋ ਜੀ ਰੈਂਟ ਦੇ ਉੱਪਰ ਇਹਨਾਂ ਨੂੰ ਮਕਾਨ ਦਿੱਤਾ ਹੈਗਾ ਤੇ ਲੋਕ ਬਦਲਣ ਦਾ ਜਿੰਦੇ ਲਾਉਣ ਦਾ ਇਹਨਾਂ ਦੇ ਕੋਲ ਕੋਈ ਰਾਈਟ ਨਹੀਂ ਹੈਗਾ ਸਰਪ੍ਰਸਤ ਤੁਹਾਡਾ ਅਧਿਕਾਰ ਹੈਗਾ ਤਾਲੇ ਤੋੜਨ ਦਾ ਹਾਂਜੀ ਜੇਰਾ ਤੁਸੀਂ ਤਾਲੇ ਵਗੈਰਾ ਤੋੜੇ ਉਹ ਤੇ ਦੇਖੋ ਜੇ ਇਹਨਾਂ ਦੇ ਕੋਲ ਸੈਂਟਰ ਲੋਕ ਜਾਂ ਹੋਰ ਲੋਕ ਬਦਲਣ ਦਾ ਅਧਿਕਾਰ ਹੈ ਤੇ ਸਾਡੇ ਕੋਲ ਤੋੜਨ ਦਾ ਵੀ ਅਧਿਕਾਰ। ਤੁਸੀਂ ਸਿਰਫ ਐਨੀ ਸਮਝਾ ਕੇ ਪਹਿਲੇ ਪੁਲਿਸ ਨੂੰ ਬੁਲਾਈ ਹੈ ਜਾਂ ਪੁਲਿਸ ਕੋਲ ਸਾਹਮਣੇ ਜੋ ਕੰਮ ਇਹ ਇਹਨਾਂ ਨੇ ਇਹ ਗੱਲ ਸਮਝੀ ਕਿ ਮਤਲਬ ਜੇ ਅਸੀਂ ਕਿਸੇ ਦੀ ਪ੍ਰਾਪਰਟੀ ਦੇ ਵਿੱਚ ਲੋਕ ਬਦਲ ਰਹੇ ਹਾਂ ਅਸੀਂ ਦੇਖੋ ਇਹਨਾਂ ਨੂੰ ਰੈਂਟ ਤੇ ਦਿੱਤਾ ਮਾਲਕੀ ਤਾਂ ਨਹੀਂ ਅਸੀਂ ਇਹਨਾਂ ਨੂੰ ਟ੍ਰਾਂਸਫਰ ਕੀਤੀ ਤੇ ਇਹ ਲੋਕ ਨੂੰ ਮਤਲਬ ਬਦਲਣ ਵਾਲੇ ਕੌਣ ਹੁੰਦੇ ਆ ਇਹ ਸਾਰਾ ਮੈਟਰ ਸੀਗਾ ਤੁਹਾਡੇ ਕੋਲ ਪੂਫ ਵਗੈਰਾ ਸਾਰਾ ਹੈਗਾ ਹਾਂਜੀ ਹਾਂਜੀ ਸਾਰਾ ਹੈਗਾ ਸਾਰੀ ਕੋਲ ਹੈ ਕਿ ਮਕਾਨ ਨੂੰ ਲੈ ਕੇ ਝਗੜਾ ਕੀ ਹੈ ਏ ਰਵੀ ਕੁਮਾਰ ਆ ਇੱਕ ਗੋਕਲੈਮ ਨੂੰ 4 ਨੰਬਰ ਗਲੀ ਚ ਕਿਰਾਏ ਤੇ ਰਹਿੰਦਾ ਆ ਤੇ ਉਹਨੇ ਆਪਨੂੰ ਇੱਕ ਕੰਪਲੇਂਟ ਦਿੱਤੀ ਆ ਵੀ ਕੋਈ ਨਿਹੰਗ ਬਾਣੇ ਵਿੱਚ ਹੈਗੇ ਆ ਬੰਦੇ ਤੇ ਉਹਨਾਂ ਆਣ ਕੇ ਉਹਦਾ ਤਾਲਾ ਤੋੜਤਾ ਤੇ ਕਬਜ਼ਾ ਕਰਨਾ ਚਾਹੁੰਦੇ ਆ ਉੱਥੇ ਮੌਕੇ ਤੇ ਗਏ ਸੀ ਤੇ ਉੱਥੇ ਪਤਾ ਲੱਗਾ ਵੀ ਇਹ ਕਿਰਾਏਦਾਰ ਤੇ ਮਾਲਕ ਮਕਾਨ ਦਾ ਝਗੜਾ ਆ ਹੁਣ ਜਿਹੜਾ ਕਿਰਾਏ ਪ੍ਰਕਾਰ ਦਿੱਤੀ ਆ ਜਿਹਨੇ ਉਹਨੂੰ ਕਿਹਾ ਵੀ ਜੇ ਤੂੰ ਸਤੇ ਲਿਆ ਤੇ ਆਪਣਾ ਲਿਆ ਕੇ ਤੇ ਸਾਨੂੰ ਕਾਗਜ਼ ਪੱਤਰ ਵਿਖਾ ਦੇ ਉਹ ਵੀ ਤੇਰੇ ਕੋਲ ਮਾਲਕੀ ਆ ਤੇ ਦੋਨਾਂ ਪਾਰਟੀਆਂ ਨੂੰ ਟਾਈਮ ਦਿੱਤਾ ਆ ਜੋ ਵੀ ਉਹਨਾਂ ਦੇ ਕਾਗਜ਼ ਪੱਤਰ ਚੈੱਕ ਕਰਕੇ ਤੇ ਜੋ ਅੱਗੇ ਕਾਰਵਾਈ